ਹਾਂਜੀ, ਇਹ ਆ ਗਿਆ ਜੀ, ਇਹਨੂੰ ਕਹਿੰਦੇ ਆ ਡਾਇਰੈਕਟਰ ਵਿਊ। ਡਾਇਰੈਕਟ ਵਿਊ ਤਾਂ ਇਹਦੇ ਵਿੱਚ ਤੁਹਾਨੂੰ ਦਿਖਾਉਂਦਾ। ਡਾਇਰੈਕਟ ਵਿਊ ਦੇ ਵਿੱਚ ਪਤਾ ਨਹੀਂ ਸੱਟਿਆ ਕਿ ਨਹੀਂ, ਲੱਗਦਾ ਮੈਂ ਗਲਤ ਕਰ ਆ। ਹੁਣ ਸਹੀ, ਓਕੇ ਓਕੇ। ਪਹਿਲਾਂ ਨਹੀਂ ਸੀ ਠੀਕ, ਹੁਣ ਸਹੀ ਆ। ਮੈਂ ਇਹਨੇ ਕਹਾ, ਮੈਂ ਕਿਹਾ ਯਾਰ ਰਾਹ ਨਹੀਂ ਦਿਖਦਾ ਪੂਰਾ। ਭੈਣੋ ਤੇ ਭਰਾਵੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਗੱਜ ਵੱਜ ਕੇ ਸਵੇਰੇ ਸਵੇਰ ਦੇ। ਆਹ ਦੇਖੋ ਬੱਦਲਬਾਈ ਹੋਈ ਆ ਤੇ ਮੈਂ ਹੁਣ ਇਸ ਟਾਈਮ ਹੈਗਾ ਆ ਮਾਨਤੋਵੇ ਦੇ ਏਰੀਏ ਵਿੱਚ, ਤੇ ਮਾਨ ਉਧਰੋਂ ਦੁੱਧ ਚੱਕ ਕੇ ਆਇਆ। ਹੁਣ ਆ ਰੇਜੋ ਮਿਲੀਆ ਦੇ ਏਰੀਏ 'ਚ ਮੈਂ ਐਂਟਰੀ ਕਰ ਜਾਣਾ ਹੋਰ ਥੋੜੇ ਟਾਈਮ ਨੂੰ। ਰੇਜੋ ਮਿਲੀਆ ਦੇ ਏਰੀਏ 'ਚ ਐਂਟਰੀ ਕਰ ਜਾਣੀ ਆ ਤੇ ਮੈਂ ਕੀ ਕਹਿੰਦੇ ਆ, ਆ ਰਾਸਤਾ ਤਾਂ ਤੰਗ ਜਿਹਾ ਹੀ ਆ, ਪਰ ਹੈਗਾ ਪਿੰਡਾਂ ਵਾਲਾ ਆ, ਕੱਚਾ ਜਿਹਾ। ਮੈਨੂੰ ਇਹ ਇੱਧਰ ਜਦੋਂ ਕਿਤੇ ਮੈਂ ਅੱਠੀ ਕੁ ਦਿਨ ਹੀ ਆਉਣਾ ਹੁੰਦਾ ਇੱਧਰ, ਸੱਤ ਸੱਤਾਂ ਛੇਆਂ ਸੱਤਾਂ ਦਿਨਾਂ ਬਾਅਦ, ਕਈ ਵਾਰੀ ਚੌਥੇ ਕੁ ਦਿਨ ਵੀ ਲੱਗ ਜਾਂਦਾ ਗੇੜਾ, ਪਰ ਜਿੱਦਣ ਨੂੰ ਆਵਾਂ ਆਹ ਰੋਡ ਤੇ ਤਾਂ ਉੱਦਣ ਨੂੰ ਮੈਨੂੰ ਵੈਸੇ ਵਧੀਆ ਲੱਗਦਾ। ਤੇ ਵਧੀਆ ਇਹ ਲੱਗਦਾ ਵੀ ਪੰਜਾਬ ਵਾਲਾ ਹੀ ਫੀਲਿੰਗ ਆਉਂਦੀ ਐ, ਉਹੀ ਪੰਜਾਬ ਦਾ ਚੇਤਾ। ਤੇ ਪ੍ਰੋਬਲਮ ਥੋੜੀ ਇਹ ਆਉਂਦੀ ਹੈ, ਇੱਕ ਰਾਸਤਾ ਠੀਕ ਆ ਚਲੋ ਹੈਗਾ, ਇੰਨਾ ਵੀ ਨਹੀਂ ਤੰਗ, ਵੀ ਗੱਡੀ ਮੇਰੀ ਜਿਹੜੀ ਆ ਉਹ ਗੰਦੀ ਹੋ ਜਾਂਦੀ। ਚਿੱਟੀ ਟੈਂਕੀ ਆ, ਟੈਂਕਰ ਜਿਹੜਾ ਚਿੱਟੇ ਰੰਗ ਦਾ ਪਿੱਛੇ, ਉਹ 'ਤੇ ਮਿੱਟੀ ਮੁੱਟੀ ਦੇ ਛਿੱਟੇ ਛੁੱਟੇ ਪੈ ਜਾਂਦੇ ਆ ਫਿਰ। ਹੋਰ ਕੋਈ ਗੱਲ ਨਹੀਂ, ਬਾਕੀ ਤਾਂ ਵਧੀਆ। ਬਾਕੀ ਤੁਸੀਂ ਸੁਣਾਓ ਭੈਣੋ ਤੇ ਭਰਾਵੋ, ਕਿੱਦਾਂ ਠੀਕ ਠਾਕ ਹੋ, ਕਾਇਮ ਹੋ ਸਾਰੇ, ਰਾਜੀ ਖੁਸ਼ੀ? ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ, ਰਾਜੀ ਖੁਸ਼ੀ ਰੱਖੇ ਵਾਹਿਗੁਰੂ। ਤੇ ਕਿਉਂਕਿ ਪਰਦੇਸਾਂ ਵਿੱਚ ਆ ਆਪਾਂ ਸਾਰੇ ਭੈਣ ਭਰਾ, ਜਿੰਨੇ ਵੀ ਕੋਈ ਪੰਜਾਬ ਦੇ ਕਿਸੇ ਵੀ ਕੋਨੇ ਚੋਂ ਆਇਆ, ਤੇ ਭਾਈ ਤੰਦਰੁਸਤੀ ਦੇ ਨਾਲ ਬੰਦਾ, ਤੰਦਰੁਸਤੀ ਤੋਂ ਭਾਵ ਜਿਉਂਦਾ ਜਾਂਦਾ ਠੀਕ ਠਾਕ ਸਰੀਰ, ਜਿਹੜੀ ਬੋਡੀ ਆ ਉਹ ਬੰਦੇ ਦੀ ਠੀਕ ਠਾਕ ਚੱਲੀ ਜਾਵੇ ਤੇ ਫੇਰ ਹੀ ਕੰਮ ਕਾਰ ਕਰਦਾ ਬੰਦਾ, ਤੁਰਾ ਫਿਰਦਾ। ਜਦੋਂ ਸਿਹਤ ਡਾਊਨ ਹੋ ਜਾਂਦੀ, ਕੋਈ ਵੀ ਹੋਵੇ, ਨਿਆਣਾ ਆ ਭਾਵੇਂ ਛੋਟਾ ਬੱਚਾ ਹੀ ਆ ਜਾਂ ਸਿਆਣਾ ਆ, ਬੁੱਢਾ ਕੋਈ ਵੀ ਆ, ਫੇਰ ਔਖਾ, ਫੇਰ ਕੰਮ ਕਾਰ ਕਰਨੇ ਵੀ ਔਖੇ।
ਉਹ ਬਾਬਾ ਮੇਰਾ ਨਾ ਜਿਹੜਾ ਦਾਦਾ, ਹੁਣ ਤਾਂ ਹੈ ਨਹੀਂ ਇਸ ਟਾਈਮ ਦੁਨੀਆ ਵਿੱਚ, ਬਾਬਾ ਸਾਡਾ ਕਹਿੰਦਾ ਹੁੰਦਾ ਸੀ, ਉਹਨੇ ਕਹਿਣਾ ਪੁੱਤ, ਵੈਸੇ ਉਹ ਸਿਹਤ 'ਤੇ ਨਹੀਂ ਲੱਗਦੀ, ਸਿਹਤ 'ਤੇ ਵੀ ਲਾ ਸਕਦੇ, ਉਹ ਹੋਰ ਹਿਸਾਬ ਨਾਲ ਦੁਨਿਆਵੀ ਤੌਰ 'ਤੇ ਕਹਿੰਦਾ ਹੁੰਦਾ ਸੀ। ਉਹਨੇ ਕਹਿਣਾ ਪੁੱਤ ਚਲਦਿਆਂ ਦੇ ਅੰਗ ਸਾਕ ਭੈਣ ਭਾਈ ਸੱਭੇ, ਡਿੱਗ ਪਿਆਂ ਦਾ ਰਵਾਦਾਰ ਕੋਈ ਨਾ। ਵੀ ਜਦੋਂ ਬੰਦਾ ਵੀ ਸਿਹਤ 'ਤੇ ਵੀ ਲਾ ਸਕਦੇ ਵੈਸੇ ਮੇਰੇ ਹਿਸਾਬ ਨਾਲ ਤੰਦਰੁਸਤੀ ਤੇ ਹੈਲਥ 'ਤੇ ਵੀ ਆਪਾਂ ਇਹਨੂੰ ਇਹ ਜਿਹੜੀ ਕੀ ਕਹਿੰਦੇ ਆ ਸ਼ੇਅਰ ਆ, ਇਹਨੂੰ ਯੂਜ਼ ਕਰ ਸਕਦੇ ਆ। ਵੀ ਜਦੋਂ ਬੰਦਾ ਤੰਦਰੁਸਤ ਹੁੰਦਾ ਸਾਰੇ ਤੁਹਾਨੂੰ ਮਿਲਦੇ ਵਰਤਦੇ ਆ, ਜਾਂ ਜਦੋਂ ਬੰਦੇ ਕੋਲ ਪੈਸਾ ਹੁੰਦਾ, ਕੰਮ ਕਾਰ ਵਧੀਆ, ਵੀ ਭੈਣ ਭਾਈ ਸਭੇ ਪੈ ਸਕੇ ਭੈਣ ਭਰਾ ਵੀ। ਤੇ ਜਦੋਂ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਸਿਹਤ ਦੀ ਕੋਈ ਪ੍ਰੋਬਲਮ ਆ ਜਾਵੇ ਜਾਂ ਕੋਈ ਪੈਸੇ ਦੀ ਜਾਂ ਕੰਮ ਕਾਰ ਛੁੱਟ ਜਾਵੇ, ਕੁਛ ਵੀ ਜ਼ਿੰਦਗੀ 'ਚ ਵਾਧਾ ਘਾਟਾ ਹੋ ਜਾਵੇ, ਉਦੋਂ ਫਿਰ ਭਾਈ ਉਦੋਂ ਬੰਦਾ ਡਿੱਗ ਪੈਂਦਾ। ਇੱਕ ਮਿੰਟ ਹੋਲਡ ਕਰਿਓ, ਮੈਂ ਨਾ ਇੱਥੋਂ ਆਹ ਮੋੜ ਸੀ ਥੋੜ੍ਹਾ ਤੰਗ ਤਾਂ ਹੋ ਕਈ ਵਾਰੀ ਫਿਰ ਵੀਡੀਓ ਬੰਦ ਬੰਦ ਕਰ ਦਿੰਦਾ ਹੁੰਦਾ। ਇਹ ਨਹੀਂ ਵੀ ਵੀਡੀਓ ਮੈਨੂੰ ਕੋਈ ਪ੍ਰੋਬਲਮ ਪਾਉਂਦੀ, ਫਿਰ ਮੇਰਾ ਧਿਆਨ ਭਟਕਦਾ, ਮੈਂ ਪੂਰਾ ਕੀ ਕਹਿੰਦੇ ਉਹਨੂੰ ਕਨਸੈਂਟਰੇਟ ਨਹੀਂ ਹੁੰਦਾ ਵੀ ਉਹਦੇ ਵਿੱਚ ਡਰਾਈਵਰੀ ਵਿੱਚ, ਇਹ ਫਰਕ ਪੈਂਦਾ। ਹੁਣ ਹੋ ਸਕਦਾ ਕਈ ਭੈਣ ਭਰਾ ਕਹਿਣ ਮੈਨੂੰ ਵੀ ਤੂੰ ਯਾਰ ਡਰਾਈਵਰੀ ਜਦੋਂ ਕਰਦਾ ਵੀਡੀਓ ਨਾ ਬਣਾਇਆ ਕਰ। ਤੇ ਇੱਥੇ ਮੈਂ ਤਾਂ ਅੱਗੇ ਵੀ ਇੱਕ ਦਿਨ ਵੀਡੀਓ 'ਚ ਕਿਹਾ ਸੀ, ਮੈਂ ਵੀਡੀਓ ਉੱਥੇ ਕੀ ਪੰਜ ਸੱਤ ਮਿੰਟ ਬਣਾਉਣੀ ਹੁੰਦੀ ਆ ਹੋਰ ਉੱਥੇ, ਤੇ ਉਦੋਂ ਬਣਾਉਣਾ ਹਨਾ ਜਦੋਂ ਅੱਜ ਵੈਸੇ ਵੀ ਸੈਚਰਡੇ ਆ, ਸ਼ਨੀਵਾਰ ਆ ਅੱਜ, ਜਿੱਥੇ ਟ੍ਰੈਫਿਕ ਹੋਣੀ ਆ, ਪਿੰਡ ਪੇਂਡੂ ਏਰੀਆ ਦੇਖੋ ਇੱਥੇ ਮੈਨੂੰ ਨਹੀਂ ਲੱਗਦਾ ਜਦੋਂ ਦੀ ਮੈਂ ਆ ਗੱਡਾ ਲੱਗਾ ਆ ਵੀਡੀਓ ਬਣਾਉਣ ਚਾਰ ਪੰਜ ਮਿੰਟ ਹੋ ਗਏ ਆ ਤੇ ਕੋਈ ਗੱਡੀ ਟੱਕਰੀ ਹੋਵੇ। ਇਹ ਖੇਤਾਂ ਵਾਲਾ ਏਰੀਆ, ਇੱਥੇ ਕੋਈ ਏਡੀ ਟੈਨਸ਼ਨ ਨਹੀਂ ਹੁੰਦੀ। ਜਿਹੜਾ ਮੇਨ ਰੋਡ ਆ ਹਾਂ ਉਹ ਇੱਥੇ ਹੁੰਦਾ ਆ, ਥੋੜ੍ਹਾ ਧਿਆਨ ਰੱਖਣਾ। ਤੇ ਮੇਨ ਰੋਡ 'ਤੇ ਚਲੋ ਕਿਉਂਕਿ ਸਿਰ 'ਤੇ ਪੱਗ ਬੰਨੀ ਆ, ਗੁਰੂ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਦਿੱਤੀ ਹੋਈ ਦਸਤਾਰ ਆ। ਚਲੋ ਮੈਂ ਦਾੜ੍ਹੀ ਤਾਂ ਕੱਟਦਾ ਆ, ਪਰ ਦਸਤਾਰ ਦੀ ਬਹੁਤ ਵੱਡੀ ਵੈਲਿਊ ਆ ਜਿਹੜੀ ਸਾਨੂੰ ਪੱਗ ਦਿੱਤੀ ਆ ਪਾਤਸ਼ਾਹ ਨੇ, ਤੇ ਇਹਦੀ ਇੱਜ਼ਤ ਮਾਣ ਬਣਾਈ ਰੱਖਣਾ ਜਿਹੜਾ ਵੀ ਇਨਸਾਨ ਪੱਗ ਬੰਨ੍ਹਦਾ ਆ ਉਹਦੇ ਲਈ ਇਹ ਉਹਦਾ ਫਰਜ਼ ਹੁੰਦਾ ਆ, ਉਹਦੀ ਰਿਸਪੋਂਸੀਬਿਲਿਟੀ, ਜ਼ਿੰਮੇਵਾਰੀ ਵੀ ਭਾਈ ਮੈਂ ਕੀ ਕਹਿੰਦੇ ਆ ਕੋਈ ਗਲਤ ਕੰਮ ਨਾ ਕਰਾਂ, ਕੋਈ ਇੱਦਾਂ ਦੀ ਹਰਕਤ ਨਾ ਕਰਾਂ ਵੀ ਜਿੱਦਾਂ ਹੁਣ ਐਕਸੀਡੈਂਟ ਵੀ ਮੈਂ ਮੇਰੇ ਮੈਨੂੰ ਮੈਂ ਵੀ ਇਸ ਗੱਲ ਨੂੰ ਜ਼ਿੰਮੇਵਾਰੀ ਨੂੰ ਸਮਝਦਾ ਵੀ ਭਾਈ ਮੇਰੀ ਛੋਟੀ ਜਿਹੀ ਗਲਤੀ ਸਾਰੀ ਕਮਿਊਨਿਟੀ ਨੂੰ ਭੁਗਤਣੀ ਪੈ ਸਕਦੀ ਹੈ। ਕਿਉਂਕਿ ਫਿਰ ਅਗਰ ਇੱਕ ਇਨਸਾਨ ਗਲਤ ਕਰਦਾ ਹੈ ਨਾ, ਆਪਾਂ ਪਰਦੇਸਾਂ ਵਿੱਚ ਖਾਸ ਤੌਰ 'ਤੇ ਪੱਗ ਬੰਨ੍ਹ ਕੇ ਸਰਦਾਰ ਬੰਦੇ ਨੂੰ ਤਾਂ ਇੱਦਾਂ ਟੁੱਟ ਕੇ ਪੈਂਦੇ। ਜੇ ਸਰਦਾਰ ਬੰਦੇ ਨੇ ਕੋਈ ਚੰਗਾ ਕੰਮ ਕੀਤਾ, ਉਹ ਸਾਲਾ ਕੋਈ ਨਹੀਂ ਦਿਖਾਲਦਾ, ਨਾ ਸਾਡੇ ਬੰਦੇ ਸ਼ੇਅਰ ਕਰਦੇ, ਜਿੱਦਾਂ ਕੋਈ ਕੋਈ ਗੱਲ ਨਹੀਂ, ਮਾੜਾ ਮੋਟਾ ਕੋਈ ਇੱਕ ਦੋ ਕਰਨਗੇ, ਅਤੇ ਜੇ ਕੋਈ ਗਲਤੀ ਹੋ ਗਈ ਸਾਰੀ ਦੁਨੀਆ ਮਰ ਗਏ, ਇਹਨੇ ਪੱਗ ਬੰਨ੍ਹ ਕੇ ਇੱਦਾਂ ਲਾਇਸੈਂਸ ਉੱਦਾਂ ਲੈ ਲਿਆ ਫਲਾਨਾ। ਮੈਂ ਭਾਈ ਲਾਇਸੈਂਸ ਤੁਹਾਨੂੰ ਦੱਸਦਾ ਲਿਆ, ਚੀਕਾਂ ਨਿਕਲ ਗਈਆਂ ਚੀਕਾਂ। ਲਾਇਸੈਂਸ ਖਰਚਾ ਵੀ ਬਹੁਤ ਆਇਆ, ਕਰਜ਼ੇ ਥੱਲੇ ਹਜੇ ਤੱਕ ਡੁੱਬਿਆ ਪਿਆ। ਲਾਈ ਇੱਥੇ ਇਟਾਲੀਅਨ, ਚਲੋ ਮੈਂ ਇੱਥੇ ਤਾਂ ਨਹੀਂ ਪੜ੍ਹਿਆ ਲਿਖਿਆ ਵੀ, ਮੈਨੂੰ ਪਤਾ ਕਿੰਨੀ ਕੋਈ ਵੀ ਭੈਣ ਭਰਾ ਆਪਣਾ ਸਕੂਲ ਕਰਕੇ ਜਿਹੜਾ ਲਾਇਸੈਂਸ ਲੈਂਦਾ ਕਿੰਨਾ ਔਖਾ ਆ, ਮਿਲ ਜਾਂਦਾ ਆ, ਪਰ ਇੱਥੇ ਇਟਲੀ ਵਿੱਚ ਤਾਂ ਬਹੁਤ ਔਖਾ, ਬਹੁਤ ਜ਼ਿਆਦਾ। ਮਤਲਬ ਮੈਂ ਤਾਂ ਇਹਨੂੰ ਇੱਕ ਚਮਤਕਾਰ ਹੀ ਹਮੇਸ਼ਾ ਕਹਿੰਦਾ ਹੁੰਦਾ, ਰੋਜ਼ ਹੀ ਕਹਿੰਦਾ ਲੱਗ ਲੱਗ ਕਿਉਂਕਿ ਇੰਨਾ ਔਖਾ ਲਾਇਸੈਂਸ ਲੈ ਲੈਣਾ, ਸਵਾਲ ਪਾਸ ਕਰ ਲੈਣੇ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ। ਆਹ ਰੋਡ ਹੈ ਨਾ, ਆਹ ਦੇ ਕਿੰਨਾ ਵਧੀਆ ਆਹ ਆਹ ਦੇਖੋ, ਇੱਥੇ ਕਿੰਨੇ ਆਉਣਾ, ਕੋਈ ਨਹੀਂ। ਇੱਥੇ ਜਦੋਂ ਆਵਾਂ ਕਿਤੇ ਕੋਈ ਵਿਰਲੇ ਬੰਦੇ ਨਾ, ਇਹ ਮੈਨੂੰ ਸ਼ਿਕਾਰੀ ਇੱਥੇ ਸ਼ਿਕਾਰ ਸ਼ਕੂਰ ਖੇਡਦੇ, ਉਹਨਾਂ ਦੀ ਗੱਡੀ ਕਈ ਵਾਰੀ ਸ਼ਨੀ ਐਤਵਾਰ ਨੂੰ ਟੱਕਰ ਪੈਂਦੀ ਹੈ ਕਿਤੇ, ਉਹ ਵੀ ਹਮੇਸ਼ਾ ਨਹੀਂ। ਨਹੀਂ ਤੇ ਇੱਥੇ ਆਹ ਰੋਡ 'ਤੇ ਨਹੀਂ ਕੋਈ ਵੀ ਗੱਡੀ ਟੱਕਰਦੀ। ਇਹ ਰੋਡ ਐ ਪਿੰਡਾਂ ਵਾਲਾ ਆ, ਇਹਨੂੰ ਕਹਿੰਦੇ ਆ ਪਿੰਡਾਂ ਵਾਲੀ ਫੀਲਿੰਗ। ਮੈਂ ਨਾ ਉਹ ਜਿਹੜੀ ਗੱਲ ਯਾਰ ਸ਼ੁਰੂ ਤੋਂ ਕਰਨੀ ਚਾਹੁੰਦਾ ਸੀ, ਗਲੜੀ ਬੰਦਾ ਮੈਂ ਕਿੱਥੇ ਦੀ ਕਿੱਥੇ ਲੈ ਗਿਆ, ਐਵੇਂ ਜੱਬਲੀਆਂ ਮਾਰਦਾ। ਉਹ ਆ ਆਪਣਾ ਉੱਥੇ ਅਮਰੀਕਾ ਦੇ ਵਿੱਚ ਉਹ ਬੰਦੇ ਜਿੱਤੇ ਨਾ, ਦੇਸੀ ਬੰਦੇ, ਇੱਕ ਉਹ ਸਰਦਾਰ ਮੁੰਡਾ ਜਿੱਤਿਆ ਜਲੰਧਰ ਦਾ ਕਹਿੰਦੇ, ਮੈਂ ਵੀਡੀਓ ਦੇਖੀਆਂ ਯੂਟਿਊਬ 'ਤੇ। ਇੱਕ ਉਹ ਮੁਸਲਮਾਨ ਨਿਊਯਾਰਕ ਵਿੱਚ ਮੇਅਰ ਸਿੰਧੂ ਬਣਿਆ। ਭਾਈ ਮੇਰੀ ਤੁਹਾਨੂੰ ਮੈਂ ਦੱਸਾਂ ਮੈਂਟੈਲਿਟੀ ਕੀ ਆ ਇਮਾਨਦਾਰੀ ਨਾਲ, ਮੈਨੂੰ ਲੱਗਦਾ ਉਹ ਐਵੇਂ ਹੀ ਰੌਲਾ ਪਾਈ ਜਾਂਦੇ ਆ। ਉਹ ਜਿੱਦਾਂ ਹੁਣ ਨਾ ਉਹ ਲੰਡਨ ਦੇ ਵਿੱਚ ਵੀ ਉਹ ਇੱਕ ਪਾਕਿਸਤਾਨੀ ਸਾਦਿਕ ਖਾਨ ਜਿਹੜਾ ਉਹ ਕਾਫੀ ਸਾਲ ਪਹਿਲੋਂ ਬਣਿਆ ਸੀ, ਪਤਾ ਨਹੀਂ ਹੁਣ ਦਾ ਮੈਨੂੰ ਪਤਾ ਨਹੀਂ ਉਹ ਆ ਜਾਂ ਕੌਣ ਆ, ਉਹਦੀ ਵੀ ਬੜੀ ਨਿਊਜ਼ ਚੱਲੀ ਸੀ ਸਾਰੇ ਦੁਨੀਆ ਦੇ ਵਿੱਚ, ਇੱਦਾਂ ਜੀ ਲਾਲਾ ਲਾਲਾ ਹੋ ਗਈ। ਕੀ ਉਹਨੇ ਚੰਦ ਚਾੜ੍ਹਤਾ, ਜਿੱਦਾਂ ਵੀ ਉਹਨੇ ਕੀ ਚੇਂਜ ਲਿਆਉਣ ਤਾਂ ਉੱਥੇ, ਕੀ ਲੰਡਨ ਨੂੰ ਲੰਡਨ ਤੋਂ ਪੌੜੀਆਂ ਬਣਾ ਕੇ ਚੰਦ ਨੂੰ ਚਾੜ੍ਹ ਦਿੱਤੀਆਂ ਵੀ ਸਿੱਧੇ ਉੱਤੇ ਪੌੜੀਆਂ ਰਾਹੀਂ ਜਾਓ, ਕੱਖ ਨਹੀਂ ਕੀਤਾ। ਮੇਰ ਮੇਰਾ ਆਪਣਾ ਪਰਸਨਲੀ ਇਹ ਮੰਨਣਾ, ਜਿਹੜੇ ਕੋਈ ਵੀ ਏਸ਼ੀਅਨ ਕਮਿਊਨਿਟੀ ਦਾ ਬੰਦਾ ਆ ਉਹ ਉਹ ਜਿੱਤਣਾ ਹੀ ਨਹੀਂ ਚਾਹੀਦਾ। ਤੁਹਾਨੂੰ ਮੈਂ ਸੱਚੀ ਪਤਾ ਕਿੱਦਾਂ, ਜੇ ਅਸੀਂ ਆਪਾਂ ਇੰਨੇ ਕਾਰੀਗਰ ਹੁੰਦੇ, ਜਿੱਦਾਂ ਇੰਨੇ ਕੁਛ ਕਾਮਯਾਬ ਹੋਣਾ, ਆਪਾਂ ਆਪਣੇ ਦੇਸ਼ ਨੂੰ ਨਾ ਸੁਧਾਰਦੇ। ਜਿੱਦਾਂ ਹੁਣ ਮਤਲਬ ਉਹ ਮਮਦਾਨੀ ਜਿੱਤਿਆ, ਉਹ ਮੂਹਰੇ ਚਲੋ ਉਹਨੇ ਰੋਕ ਲਈ ਗੱਡੀ, ਉਹ ਜਿਹੜਾ ਨਿਊਯਾਰਕ 'ਚ ਬੰਦਾ ਜਿੱਤਿਆ ਮੁਸਲਮਾਨ ਆ, ਮੈਨੂੰ ਕੋਈ ਬਿਲਕੁਲ ਖੁਸ਼ੀ ਨਹੀਂ, ਨਾ ਹੀ ਮੈਂ ਟਰੰਪ ਦੇ ਹੱਕ 'ਚ ਐਵੇਂ ਕਵਾਂ ਖਰੇ ਮੈਂ ਟਰੰਕ ਦਾ ਟਰੰਪ ਦਾ ਬਹੁਤ ਹਮਦਰਦੀ ਆ, ਇੱਦਾਂ ਦੀ ਨਹੀਂ ਕੋਈ ਗੱਲਬਾਤ।
ਤੇ ਜਿਹੜਾ ਮਮਦਾਨੀ ਜਿੱਤਿਆ ਇੱਦਾਂ ਮੈਂ ਉਹ ਕਰ ਦਊਂ, ਦੇਖ ਲਿਓ। ਮੈਨੂੰ ਲੱਗਦਾ ਲੋਕਾਂ ਨੇ ਹਨਾ ਜਿਹੜੇ ਉੱਥੇ ਆ ਜ਼ਿਆਦਾਤਰ ਜਿਹੜੇ ਕਾਲੇ ਆ ਉਹ ਮੁਸਲਮਾਨ ਹੁੰਦੇ, ਮੇ ਜਿੰਨਾ ਕੁ ਮੇਰੀ ਇਨਫੋਰਮੇਸ਼ਨ ਆ। ਉਹਨਾਂ ਨੇ ਇਮੋਸ਼ਨਲ ਹੋ ਕੇ ਜਿੱਦਾਂ ਉਹ ਸਾਈਕਲ ਸੂਕਲ 'ਤੇ ਘੁੰਮਦਾ ਰਿਹਾ ਉੱਥੇ, ਲੋਕਾਂ ਨਾਲ ਗੱਲਾਂ ਕਰਦਾ ਰਿਹਾ, ਮੈਨੂੰ ਲੱਗਦਾ ਇਮੋਸ਼ਨਲ ਹੋ ਕੇ ਇੱਕ ਲੋਕੀ ਟਰੰਪ ਦੇ ਖਿਲਾਫ ਵੀ ਕਾਫੀ ਸੀ ਤੇ ਇਹ ਇਹ ਇਸ ਚੱਕਰ ਦੇ ਵਿੱਚ ਉਹ ਜਿੱਤ ਗਿਆ। ਹੋਰ ਉਹਦੇ ਵਿੱਚ ਕੋਈ ਏਡੀ ਹੈ ਨਿਗਾ, ਕਿਉਂਕਿ ਅਕਸਰ ਉਹ ਜਿੱਥੋਂ ਉਹਦੀ ਮਾਂ ਉਹ ਨਚਾਰ ਜੀ ਨੱਚ ਕਹਿੰਦੇ ਫਿਲਮਾਂ ਦੀ ਪਤਾ ਨਹੀਂ ਫਿਲਮਾਂ ਫੁਲਮਾਂ ਬਣਾਉਂਦੀ ਸੀ ਕੀ ਇੱਦਾਂ ਦੱਸਦੇ ਆ, ਤੇ ਕੀ ਉਹਨੇ ਕਰ ਲੈਣਾ ਮੈਨੂੰ ਨਹੀਂ ਲੱਗਦਾ, ਮੇਰੀ ਪਰਸਨਲ ਸੋਚ ਹੈ, ਦੇਖ ਲਿਓ। ਬਾਕੀ ਚਲੋ ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਨੂੰ ਸੌ ਪਰਸੈਂਟ ਭਰੋਸਾ ਆ ਉਹਨੇ ਕੱਖ ਨਹੀਂ ਕਰਨਾ। ਕੋਈ ਸੋ ਲੋਕਾਂ ਨੂੰ ਦੇਖ ਲਿਓ ਉੱਥੇ ਉਹਨਾਂ ਨੇ ਸਹੂਲਤ ਨਹੀਂ ਦੇਣੀ। ਇੱਦਾਂ ਹੀ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਰ ਸਰਕਾਰ ਜਿਹੜੀ ਆ, ਸਾਲੇ ਠੱਗ, ਉਦੋਂ ਦਿੱਲੀ 'ਚ ਜਿੱਤੇ ਸੀ, ਇੱਦਾਂ ਬੜਾ ਰੌਲਾ ਪਿਆ ਜੀ, ਇਹ ਇੱਦਾਂ ਹੋ ਗਿਆ, ਇਹਨਾਂ ਨੇ ਉਹ ਕਰਤਾ। ਹੁਣ ਦੇਖ ਲਓ ਉਦੋਂ ਇੱਦਾਂ ਹੀ ਇਮੋਸ਼ਨਲ ਕਰਕੇ ਪੰਜਾਬ 'ਚ ਲੋਕਾਂ ਨੂੰ ਵੀ ਲੁੱਟ ਲਿਆ, ਕਿਉਂਕਿ ਲੋਕੀ ਜਿਹੜੇ ਜਿੱਦਾਂ ਹੁਣ ਨਿਊਯਾਰਕ ਆ ਉੱਥੇ ਵਿਦੇਸ਼ੀਆਂ ਦੀ ਗਿਣਤੀ ਕਹਿੰਦੇ ਬਹੁਤ ਇਮੀਗ੍ਰੈਂਟ ਆਏ, ਤੇ ਮੈਨੂੰ ਲੱਗਦਾ ਇਮੋਸ਼ਨਲ ਹੋ ਕੇ ਲੋਕਾਂ ਨੇ ਵੋਟਾਂ ਪਾ ਦਿੱਤੀਆਂ। ਇੱਕ ਵੀ ਉਹ ਮੁਸਲਮਾਨ ਆ, ਉਹਨੇ ਉਹਨੂੰ ਹਮਦਰਦੀ ਵੀ ਮਿਲ ਗਈ ਇਹ ਚੀਜ਼ ਦੀ ਵੀ, ਮੈਨੂੰ ਪੱਕਾ ਇੱਦਾਂ ਹੀ ਹੋਇਆ। ਦੇਖੋ ਹੁਣ ਪਰਮਾਤਮਾ ਕਰੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਰੱਬ ਭਲਾ ਕਰੇ, ਤੇ ਜੋ ਜੋ ਉਹ ਡਾਇਲੋਗ ਬੋਲਦਾ ਆ ਕੁਛ ਕਰ ਦੇਵੇ ਨਵੀਂ, ਪਰ ਉਮੀਦ ਹੈ ਨਹੀਂ ਗੀ। ਕਿਉਂਕਿ ਜਿਹੜੀ ਜੇ ਹੈ ਨਾ ਆਪਾਂ ਹੁਣ ਮੈਂ ਵੀਡੀਓ ਬੰਦ ਕਰਨ ਲੱਗਾ, ਲਾਸਟ ਇੱਕ ਦੋ ਗੱਲਾਂ ਕਹਿ ਕੇ, ਜੇ ਆਪਣਾ ਕੋਈ ਵੀ ਦੇਸੀ ਕਮਿਊਨਿਟੀ, ਦੇਸੀ ਤੋਂ ਭਾਵ ਇਕੱਲਾ ਇੰਡੀਆ ਦਾ ਨਹੀਂ, ਪਾਕਿਸਤਾਨ, ਏਸ਼ੀਆ ਦੇ, ਸਾਊਥ ਏਸ਼ੀਆ 'ਚੋਂ ਕੋਈ ਵੀ ਬੰਦਾ ਜਿੱਤ ਕੇ ਯੂਰਪੀਅਨ ਕੰਟਰੀਆਂ 'ਚ ਕੋਈ ਮੰਤਰੀ ਬਣਦਾ, ਕੋਈ ਮੇਅਰ ਬਣਦਾ, ਜਾਂ ਇੰਗਲੈਂਡ, ਅਮਰੀਕਾ, ਕਿਤੇ ਵੀ ਇਹਨਾਂ ਕੰਟਰੀਆਂ ਦੇ ਵਿੱਚ, ਇੱਥੇ ਮੈਂ ਤਾਂ ਇੱਦਾਂ ਸੋਚਦਾ ਹੁੰਦਾ ਵੀ ਆਪਾਂ ਨੂੰ ਇਹ ਉਹ ਇਲੈਕਸ਼ਨ ਲੜਨ ਦੀ ਔਰ ਬੋਲਣ ਦੀ ਆਜ਼ਾਦੀ ਭਾਈ ਇਹਨਾਂ ਗੋਰਿਆਂ ਨੇ ਦਿੱਤੀ ਆ, ਉਹ ਜਿਹੜੇ ਕਾਨੂੰਨ ਦੇ ਥਰੂ ਆਪਾਂ ਲੜੇ ਆ। ਜੇ ਮਤਲਬ ਮੈਂ ਕੱਲ੍ਹ ਨੂੰ ਜਿੱਤ ਜਾਵਾਂ, ਵੈਸੇ ਗੱਲ ਕਰਦੇ ਮੈਨੂੰ ਕੋਈ ਇੰਟਰਸਟ ਨਹੀਂ ਗਾ, ਮੈਂ ਕੱਲ੍ਹ ਨੂੰ ਇੱਥੇ ਕੋਈ ਮੰਤਰੀ ਬਣ ਜਾਵਾਂ, ਮਿਨਿਸਟਰ, ਮੈਨੂੰ ਤਾਂ ਇਹਨਾਂ ਦਾ thank you ਕਰਨਾ ਚਾਹੀਦਾ, ਨਾ ਕਿ ਬੜ੍ਹਕਾਂ ਮਾਰਨ ਵੀ ਜਿਹੜੀ ਇੰਡੀਆ ਦੇ ਵਿੱਚ ਉੱਥੇ ਤਾਂ ਬੋਲਣ ਹੀ ਨਹੀਂ ਦਿੰਦੇ। ਜਿੱਦਾਂ ਹੁਣ ਕੋਈ ਮਤਲਬ ਮੰਤਰੀ ਆ, ਜੇ ਕੋਈ ਮੰਤਰੀ ਚੋਰ ਆ, ਉਹਨੂੰ ਕਹਿ ਦੋ ਚੋਰ ਆ, ਉਹ ਕਹਿਣ ਦਿੰਦੇ? ਅਗਲੇ ਗੋਲੀ ਮਾਰਦੇ ਆ, ਪਹਿਲੀ ਗੱਲ ਤਾਂ ਫੜ ਕੇ ਜੇਲ੍ਹ 'ਚ ਕਰ ਦਿੰਦੇ ਆ ਤੁਹਾਡਾ ਸਾਰਾ ਖਾਨਦਾਨ ਹੀ। ਬਾਈ ਇਹਨਾਂ ਦੇਸ਼ਾਂ ਦਾ ਸ਼ੁਕਰੀਆ ਕਰਨਾ ਚਾਹੀਦਾ ਜਿਹੜੇ ਦੇਸ਼ਾਂ ਨੇ ਸਾਨੂੰ ਇਹ ਬੋਲਣ ਦੀ ਆਜ਼ਾਦੀ ਦਿੱਤੀ ਔਰ ਤੁਹਾਨੂੰ ਇਲੈਕਸ਼ਨ ਲੜਨ ਦੀ। ਮਤਲਬ ਇਹ ਕਾਨੂੰਨ ਹੀ ਨਾ ਹੁੰਦਾ ਵੀ ਬਾਹਰਲੇ ਇੱਥੇ ਇਲੈਕਸ਼ਨ ਲੜ, ਫੇਰ ਤੁਸੀਂ ਕੀ ਕਰ ਲੈਂਦੇ?
ਮਤਲਬ ਉਹ ਮਮਦਾਨੀ ਰੌਲਾ ਪਾਉਣ ਡਿਆ। ਜੇ ਉਹ ਕਾਨੂੰਨ ਹੀ ਨਾ ਹੁੰਦਾ ਉੱਥੇ, ਮਤਲਬ ਉਹਨਾਂ ਨੇ ਉਹ ਸਿਸਟਮ ਹੀ ਨਾ ਬਣਾਇਆ ਜਿਹੜੇ ਸਿਸਟਮ ਦੇ ਥਰੂ ਤੁਸੀਂ ਕੋਈ ਵੀ ਪੋਜੀਸ਼ਨ ਜਿੱਤ ਕੇ ਅੱਗੇ ਆਉਂਦੇ ਆ, ਤੁਹਾਨੂੰ ਉਹ ਸਿਸਟਮ ਦਾ ਸ਼ੁਕਰੀਆ। ਮੇ ਮੇਰਾ ਪਰਸਨਲ ਸੋਚਣਾ ਇਹ ਆ, ਹੋ ਸਕਦਾ ਮੈਂ ਗਲਤ ਹੋਵਾਂ, ਉਹਦਾ ਸ਼ੁਕਰੀਆ ਕਰਨਾ ਚਾਹੀਦਾ, ਨਾ ਕਿ ਜਿੱਦਾਂ ਵੀ ਹੈਤ ਹੂਤ ਕਰਨੀ ਚਾਹੀਦੀ ਵੀ ਜੇ ਹੋ ਗਿਆ, ਫਲਾਨਾ ਹੋ ਗਿਆ, ਠੀਕ ਹੈ ਜੀ। ਤੇ ਇਸ ਕਰਕੇ ਭਾਈ ਮੈਨੂੰ ਨਹੀਂ ਲੱਗਦਾ ਕੋਈ ਬਹੁਤ ਵੱਡਾ ਵੀ ਕਾਮਯਾਬੀ ਆ ਜਾਂ ਚੰਗੀ ਖਬਰ ਹੈ। ਮੈਨੂੰ ਤਾਂ ਬਿਲਕੁਲ ਪਸੰਦ ਨਹੀਂ ਵੀ ਮੈਂ ਕਹਿੰਦਾ ਇਹ ਚੰਗਾ ਨਹੀਂ ਹੋਇਆ, ਮਾੜਾ ਹੋਇਆ ਜਿਹੜਾ ਉਹ ਜਿੱਤ ਗਿਆ। ਕੋਈ ਗੋਰਾ ਜਿੱਤਣਾ ਚਾਹੀਦਾ। ਪਤਾ ਕਿੱਦਾਂ? ਜਿੱਦਾਂ ਦੇ ਮਰਜ਼ੀ ਭਾਈ, ਇਹ ਜਿਹੜੇ ਕਾਨੂੰਨ ਜਿੱਥੇ ਆਪਾਂ ਆਰਾਮ ਨਾਲ, ਮੈਂ ਅੱਗੇ ਵੀ ਕਿਹਾ ਸੀ, ਕੰਮ ਕਰਦੇ ਆ ਨਾ ਇਹਨਾਂ ਦੇਸ਼ਾਂ ਦੇ ਵਿੱਚ, ਆਪਾਂ ਨੂੰ ਬੋਲਣ ਦੀ ਆਜ਼ਾਦੀ ਜਾਂ ਹਰ ਕੰਮ ਆਪਣਾ ਦਫ਼ਤਰਾਂ ਵਿੱਚ ਬਿਨਾਂ ਪੈਸੇ ਦਿੱਤੇ ਔਰ ਬਿਨਾਂ ਧੱਕੇ ਖਾਏ ਗੇੜੇ ਮਾਰੇ ਕੰਮ ਹੁੰਦੇ। ਇਹ ਗੋਰਿਆਂ ਨੇ ਕਾਨੂੰਨ ਬਣਾਏ ਆ, ਸਾਡੇ ਏਸ਼ੀਅਨ ਵਾਲਿਆਂ ਨੇ ਥੋੜ੍ਹਾ ਮੈਂ ਬਣਾਏ ਆ ਜਾਂ ਤੁਸੀਂ ਇੱਥੇ ਆਣ ਕੇ ਕਾਨੂੰਨ ਇਹ ਬਣਾ ਦੇ, ਗੋਰਿਆਂ ਨੇ ਬਣਾਏ ਭਾਈ, ਉਹਨਾਂ ਦਾ thank you ਕਹੋ। ਇੱਕ ਮਿੰਟ ਸੋਚਿਓ ਇਸ ਗੱਲ ਤੇ। ਤਾਂ ਹੁਣ ਮੈਂ ਬੰਦ ਕਰਨ ਲੱਗਾ ਤੇ ਸਾਰਿਆਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜੇ ਗੱਲਾਂ ਚੰਗੀਆਂ ਲੱਗੀਆਂ, ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਕਰ ਸਕਦੇ ਆ। ਨਹੀਂ ਚੰਗੀਆਂ ਲੱਗੀਆਂ, ਬਲੌਕ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।